ELECTORAL BONDS ਨੂੰ ਲੈ ਕੇ SBI ਦੇ ਵੱਲੋਂ ਜ਼ਰੂਰ ਹੀ ਸੁਪਰੀਮ ਕੋਰਟ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ, ਪਰ ਦੇਖਿਆ ਜਾ ਸਕਦਾ ਹੈ ਕਿ ਇਹ ਮਾਮਲਾ ਜਿਹੜਾ ਹੈ ਹਾਲੇ ਤੱਕ ਖਤਮ ਨਹੀਂ ਹੋਇਆ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਹੀ ਇਸ ਮਾਮਲੇ ਦੇ ਉੱਪਰ ਸੁਣਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਅੱਜ ਦੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ SBI ਨੂੰ ਜਿਹੜਾ ਹੈ ਫਟਕਾਰ ਲਗਾਈ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਕੱਲੀ ਕੱਲੀ ਗੱਲ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਹੀ ਸਾਂਝੀ ਕਰਾਂਗੇ। ਜਿਸ ਵੇਲੇ ELECTORAL BONDS ਲੈ ਕੇ ਆਏ ਸੀ, ਉਸ ਵੇਲੇ ਕਿਹਾ ਜਾ ਰਿਹਾ ਸੀ ਕਿ ਇਸ ਦੇ ਨਾਲ ਜਿਹੜਾ ਕਾਲਾ ਧਨ ਹੈ ਉਸ ਦੀ ਸਮੱਸਿਆ ਕਿਤੇ ਨਾ ਕਿਤੇ ਖਤਮ ਹੋ ਸਕੇਗੀ, ਪਰ ਦੂਜੇ ਪਾਸੇ ਇੱਕ ਅਜਿਹਾ ਵਰਗ ਵੀ ਸੀ ਜਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਦੇ ਨਾਲ ਇਹ ਸਮੱਸਿਆ ਘਟੇਗੀ ਨਹੀਂ, ਸਗੋਂ ਇਸ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਏਗਾ, ਕਿਉਂਕਿ ਜਿਹੜੇ ਡੋਨਰ ਨੇ, ਜਿਨ੍ਹਾਂ ਦੇ ਵੱਲੋਂ ELECTORAL BONDS ਖਰੀਦੇ ਜਾਂਦੇ ਨੇ, ਉਹਨਾਂ ਦੇ ਨਾਂ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਨਹੀਂ ਕੀਤੀ ਜਾਂਦੀ। ਤਾਂ ਜਿਸ ਦੇ ਚਲਦਿਆਂ ਸਵਾਲ ਜਿਹੜੇ ਨੇ ELECTORAL BONDS ਨੂੰ ਲੈ ਕੇ ਕਿੰਨੇ ਹੀ ਲੰਮੇ ਸਮੇਂ ਤੋਂ ਉੱਠਦੇ ਆ ਰਹੇ ਨੇ ਤੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋ ਰਹੀ ਹੈ ਤੇ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਏ। ਤਾਂ ਜਿਹੜੇ CJI ਨੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਰਵੱਈਆ ਠੀਕ ਨਹੀਂ ਹੈ SBI ਦਾ, ਕਿਉਂਕਿ ਉਹ ਇੰਤਜ਼ਾਰ ਕਰ ਰਹੇ ਨੇ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਸਾਨੂੰ ਕਿਹੜਾ ਡੇਟਾ ਚਾਹੀਦਾ ਹੈ। ਕੱਲੀ ਕੱਲੀ ਗੱਲ ਜਿਹੜੀ ਉਹਨਾਂ ਨੂੰ ਸਾਂਝੀ ਕਰਨੀ ਚਾਹੀਦੀ ਹੈ, ਸਾਰੀਆਂ ਗੱਲਾਂ ਜਿਹੜੀਆਂ ਨੇ ਇਹਨਾਂ ELECTORAL BONDS ਨੂੰ ਲੈ ਕੇ ਸਾਂਝੀਆਂ ਕੀਤੀਆਂ ਜਾਣ। ਤਾਂ ELECTORAL BOND ਦੇ ਨਾਲ ਯੂਨੀਕ ਐਲਫਾ ਨਿਊਮੈਰਿਕ ਨੰਬਰ ਜਿਹੜਾ ਹੈ ਉਸ ਨੂੰ ਵੀ ਜਾਰੀ ਕਰਨ ਦੀ ਮੰਗ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਉੱਠੀ ਹੈ, ਜਿਸ ਦੇ ਚਲਦੇ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਕੀਤੀ ਜਾ ਰਹੀ ਹੈ। 16 ਮਾਰਚ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਸੁਪਰੀਮ ਕੋਰਟ ਦੇ ਵੱਲੋਂ SBI ਦੇ ਲਈ ਤੇ ਦੇਖਿਆ ਜਾ ਸਕਦਾ ਸੀ ਕਿ 18 ਮਾਰਚ ਤੱਕ ਬੌਂਡ ਨੰਬਰ ਦੀ ਜਾਣਕਾਰੀ ਨਾ ਦੇਣ ਤੇ ਜਵਾਬ ਵੀ ਜਿਹੜਾ ਮੰਗਿਆ ਗਿਆ ਸੀ ਤੇ ਬੈਂਚ ਨੇ 11 ਮਾਰਚ ਨੂੰ SBI ਨੂੰ ਬੌਂਡ ਦੀ ਪੂਰੀ ਡਿਟੇਲ, ਜਿਸ ਦੇ ਵਿੱਚ ਉਸ ਦੀ ਖਰੀਦੀ ਦੀ ਤਰੀਕ, ਇਸ ਦੇ ਨਾਲ ਹੀ ਖਰੀਦਦਾਰ ਦਾ ਨਾਂ, ਕੈਟਾਗਰੀ ਦੀ ਜਾਣਕਾਰੀ ਦੇਣ ਦਾ ਨਿਰਦੇਸ਼ ਜਿਹੜਾ ਜਾਰੀ ਕੀਤਾ ਗਿਆ ਸੀ, ਪਰ ਸਾਰੀ ਜਾਣਕਾਰੀ ਜਿਹੜੀ ਹੈ ਫਿਲਹਾਲ ਦੇ ਲਈ SBI ਦੇ ਵੱਲੋਂ ਨਹੀਂ ਦਿੱਤੀ ਗਈ। SBI ਨੇ ਇਸ ਦੇ ਵਿੱਚ ਮਹਿਜ਼ ਬੌਂਡ ਖਰੀਦਣ ਤੇ ਕੈਸ਼ ਕਰਾਉਣ ਵਾਲੇ ਦੇ ਨਾਂ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਸੀ, ਪਰ ਇਹ ਕਲੀਅਰ ਨਹੀਂ ਕੀਤਾ ਗਿਆ ਸੀ ਕਿ ਕਿਸ ਡੋਨਰ ਨੇ ਕਿਸ ਪਾਰਟੀ ਨੂੰ ਕਿੰਨਾ ਚੰਦਾ ਦਿੱਤਾ ਹੈ। ਤਾਂ ਇਸ ਗੱਲ ਦਾ ਪਤਾ ਉਸ ਵੇਲੇ ਹੀ ਲਗਾਇਆ ਜਾ ਸਕੇਗਾ ਜਿਸ ਵੇਲੇ SBI ਦੇ ਵੱਲੋਂ ਐਲਫਾ ਨਿਊਮੈਰਿਕ ਨੰਬਰ ਜਿਹੜਾ ਜਾਰੀ ਕੀਤਾ ਜਾਏਗਾ ਤੇ ਲਗਾਤਾਰ ਹੀ ਇਸ ਨੰਬਰ ਨੂੰ ਜਾਰੀ ਕਰਵਾਉਣ ਦੀ ਮੰਗ ਵੀ ਜਿਹੜੀ ਕੀਤੀ ਜਾ ਰਹੀ ਹੈ। ਤ੍ਰਿਣਮੂਲ ਕਾਂਗਰਸ ਨੇ ਵੀ ਨੰਬਰ ਜਾਰੀ ਕਰਨ ਦੀ ਮੰਗ ਕੀਤੀ ਹੈ ਤੇ ਦੂਜੇ ਪਾਸੇ ਗੱਲ ਕੀਤੀ ਜਾਏ ਤਾਂ ਬਹੁਜਨ ਸਮਾਜ ਪਾਰਟੀ ਜਿਹੜੀ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਵੀ ਚੰਦਾ ਜਿਹੜਾ ਕਿਸੇ ਵੀ ਕੰਪਨੀ ਨੇ ਨਹੀਂ ਦਿੱਤਾ ਹੈ। ਤੇ ਜਿਸ ਵੇਲੇ ELECTORAL BONDS ਦੀ ਜਾਣਕਾਰੀ ਸਾਹਮਣੇ ਆਈ, ਉਸ ਦੇ ਵਿੱਚ ਦੇਖਿਆ ਗਿਆ ਕਿ ਸਭ ਤੋਂ ਵੱਧ ਬੌਂਡਸ ਜਿਹੜੇ ਨੇ BJP ਦੇ ਲਈ ਹੀ ਖਰੀਦੇ ਗਏ, ਜਿਸ ਦੇ ਵਿੱਚ ਲਗਭਗ 7000 ਕਰੋੜ ਰੁਪਏ ਦੇ ਬੌਂਡ ਜਿਹੜੇ ਨੇ BJP ਦੇ ਵੱਲੋਂ ਕੈਸ਼ ਕਰਵਾਏ ਗਏ ਸੀ। ਤੇ ਮੌਜੂਦਾ ਸਮੇਂ ਦੇ ਵਿੱਚ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਕਿ 21 ਮਾਰਚ ਤੱਕ ਹਲਫਨਾਮਾ ਜਿਹੜਾ SBI ਦੇ ਵੱਲੋਂ ਦਿੱਤਾ ਜਾਏ ਕਿ ਕੁਝ ਵੀ ਜਿਹੜਾ ਨਹੀਂ ਛੁਪਾਇਆ ਜਾਏਗਾ। ELECTORAL BONDS ਨੂੰ ਲੈ ਕੇ ਸਾਰੀ ਜਾਣਕਾਰੀ ਜਿਹੜੀ ਹੈ ਸੁਪਰੀਮ ਕੋਰਟ ਨੂੰ ਦਿੱਤੀ ਜਾਏਗੀ। ਤਾਂ ਜਿਸ ਨੂੰ ਲੈ ਕੇ 21 ਮਾਰਚ ਨੂੰ ਇੱਕ ਹਲਫਨਾਮਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੌਂਪਿਆ ਜਾਏ। ਤਾਂ ਮਾਮਲਾ ਜਿਹੜਾ ਲਗਾਤਾਰ ਹੀ ਭਖਦਾ ਹੋਇਆ ਦੇਖਿਆ ਜਾ ਸਕਦਾ, ਕਿਉਂਕਿ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾ ਰਹੀ ਹੈ। ਫਟਕਾਰ ਲਗਾਈ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ SBI ਨੂੰ ਕਿ ਸਹੀ ਢੰਗ ਦੇ ਨਾਲ ਜਾਣਕਾਰੀ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ। ਇੰਤਜ਼ਾਰ ਕੀਤਾ ਜਾ ਰਿਹਾ ਕਿ ਸੁਪਰੀਮ ਕੋਰਟ ਦੱਸੇ ਕਿ ਕਿਹੜੀ ਜਾਣਕਾਰੀ ਚਾਹੀਦੀ ਹੈ। ਤਾਂ ਜਿਸ ਨੂੰ ਲੈ ਕੇ ਹੁਣ ਦੇਖਣਾ ਹੀ ਹੋਏਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ